ਜਿਹੜੇ ਬੰਦੇ ਕੋਈ ਬਵਾਸੀਰ ਦੇ ਪੇਸ਼ੈਂਟ ਹੈ ਜਾਂ ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈ, ਉਹਨਾਂ ਵਾਸਤੇ ਇੱਕ ਰੈੱਡ ਮਿਰਚ ਹੈ, ਮਿੱਠੀ ਸਵੀਟ ਮਿਰਚ ਕਹਿੰਦੇ ਜਿਹਨੂੰ। ਇਹਦੇ ਚੋਂ ਸਵਾਦ, ਜਦੋਂ ਤੁਸੀਂ ਸਬਜ਼ੀ ਬਣਾਓਗੇ, ਕੋਈ ਪਕੌੜੇ ਬਣਾਓਗੇ, ਸਵਾਦ ਤੁਹਾਨੂੰ ਮਿਰਚ ਦਾ ਆਉਣਾ, ਪਰ ਇਹ ਕੌੜੀ ਬਿਲਕੁਲ ਨਹੀਂ ਹੋਣੀ। ਉਹਨਾਂ ਮਰੀਜ਼ਾਂ ਵਾਸਤੇ ਵੀ ਹੈ ਜਾਂ ਨੈਚੁਰਲ ਬੰਦੇ ਖਾ ਸਕਦੇ ਆ ਜਿਹੜੇ ਜ਼ਿਆਦਾ ਤਿੱਖੀ ਮਿਰਚ ਨਹੀਂ ਖਾਂਦੇ। ਕੌੜੀ ਮਿਰਚ ਹੈ ਇਹ, ਜਿਵੇਂ MDH ਦੀ ਦੇਗੀ ਮਿਰਚ ਆਉਂਦੀ ਹੈ, ਇਹ ਸਾਡੀ ਮਿਰਚ ਉਹਦਾ ਮੁਕਾਬਲਾ ਕਰਦੀ। ਉਸ ਤੋਂ ਬਾਅਦ ਸਾਡੇ ਕੋਲ ਇੱਕ ਗਰਮ ਮਸਾਲਾ, ਆਪਣਾ ਕੁਦਰਤੀ ਮਸਾਲੇ ਨੇ, ਜਿਵੇਂ ਦਾਲਚੀਨੀ ਹੋ ਗਈ, ਮਰਾ ਹੋ ਗਈਆਂ, ਵੱਡੀ ਇਲਾਇਚੀ ਹੋ ਗਈ, ਜੀਰਾ ਹੋ ਗਿਆ, ਉਹ ਚੀਜ਼ਾਂ ਨੇ। ਉਸ ਤੋਂ ਬਾਅਦ ਸਾਡੇ ਕੋਲ ਇੱਕ ਹਲਦੀ ਹੈ। ਹਲਦੀ ਅਸੀਂ ਉਹ ਲੈ ਕੇ ਪਿਸਾਈ ਕਰਵਾਉਂਦੇ ਆ ਜਿਹਦੇ ਵਿੱਚੋਂ ਕੋਈ ਆਇਲ ਨਹੀਂ ਕੱਢਿਆ ਜਾਂਦਾ। ਜਿਹੜੀ ਬਾਜ਼ਾਰ ਦੇ ਵਿੱਚ ਹਲਦੀ ਮਿਲਦੀ ਹੈ, ਉਹ ਪ੍ਰੋਸੈਸਡ ਹਲਦੀ ਮਿਲਦੀ ਹੈ। ਕੈਮੀਕਲ ਤੇ ਕਲਰ ਤਾਂ ਬਾਅਦ ਦੀ ਗੱਲ ਹੈ, ਉਹਦੇ ਵਿੱਚੋਂ ਜਿਹੜਾ ਇੱਕ ਆਇਲ ਨਿਕਲਦਾ, ਇਹਦੇ ਵਿੱਚੋਂ ਆਇਲ ਕੱਢ ਕੇ ਫੇਰ ਪੀਸੀ ਜਾਂਦੀ ਹੈ। ਉਸ ਤੋਂ ਬਾਅਦ ਸਾਡੇ ਕੋਲ ਇੱਕ ਛੋਲੇ ਆ, ਦੇਸੀ ਛੋਲੇ। ਉਸ ਤੋਂ ਬਾਅਦ ਸਾਡੇ ਕੋਲ ਇਕੱਲਾ ਧਨੀਆ ਪਾਊਡਰ ਹੈ। ਕਈ ਬੰਦਿਆਂ ਨੂੰ ਗਰਮਾਇਸ਼ ਰਹਿੰਦੀ ਹੈ, ਗਰਮ ਜੀਰਾ, ਗਰਮ ਮਸਾਲਾ ਨਹੀਂ ਖਾਧਾ ਜਾਂਦਾ, ਉਹਨਾਂ ਵਾਸਤੇ ਸਪੈਸ਼ਲ ਆਈਟਮ, ਬਿਲਕੁਲ ਪਿਓਰ ਧਨੀਆ ਲੈ ਕੇ ਪੂਰਾ ਸ਼ੁੱਧ ਪਿਸਾਈ ਕੀਤੀ ਗਈ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਜੀਰਾ। ਜੀਰੇ ਦੇ ਵਿੱਚ ਸਾਡੇ ਵਿੱਚ ਇੱਕ ਖਾਸੀਅਤ ਹੈ, ਜਿਵੇਂ ਬਾਸਮਤੀ ਝੋਨਾ ਹੁੰਦਾ ਹੈ, ਇਹ ਸਾਡਾ ਜੀਰਾ ਤੁਸੀਂ ਦੇਖੋਗੇ, ਸਾਡੇ ਜੀਰੇ ਦੇ 50% ਜੀਰੇ ਦੇ ਨਾਲ ਤੁਹਾਨੂੰ ਆਹ ਡੰਡੀ ਮਿਲੂਗੀ, ਕਿਉਂਕਿ ਇਹ ਹੱਥੀਂ ਪ੍ਰੋਸੈਸ ਕੀਤਾ ਗਿਆ, ਕੋਈ ਮਸ਼ੀਨ ਨਹੀਂ, ਕੋਈ ਪਾਲਿਸ਼ ਨਹੀਂ, ਅਨਪਾਲਿਸ਼ ਮਿਲੂਗਾ ਸਾਨੂੰ। ਉਸ ਤੋਂ ਬਾਅਦ ਸਾਲਟ ਆ, ਜਿਹਨੂੰ ਆਪਾਂ ਪਿੰਕ ਸਾਲਟ ਵੀ ਕਹਿੰਦੇ ਆ, ਰੌਕ ਸਾਲਟ ਵੀ ਕਹਿੰਦੇ ਆ। ਇੱਕ ਸਾਡੇ ਕੋਲ ਆ ਲੱਸੀ ਦਾ ਮਸਾਲਾ ਤਿਆਰ ਕੀਤਾ ਹੋਇਆ ਸਪੈਸ਼ਲ। ਅਮਰੀਕ ਘਲਾੜਾ, ਬਠਿੰਡਾ ਬਰਨਾਲਾ ਰੋਡ, ਪਿੰਡ ਲਹਿਰਾ ਬੇਗਾ, ਬਠਿੰਡਾ, ਪੰਜਾਬ। ਫੋਨ ਨੰਬਰ ਹੈਗਾ 75892 90579।